ਅਲਬਰਟਾ ਦੀਆਂ ਪਹਿਲੀਆਂ ਸਿੱਖ ਖੇਡਾਂ ਜਿਹੜੀਆਂ ਕਿ 18, 19 ਤੇ 20 ਤਰੀਕ ਨੂੰ ਹੋ ਰਹੀਆਂ ਨੇ। ਲਗਾਤਾਰ ਅਸੀਂ ਜਲੌ ਜਿਹੜੇ ਆ ਇਸ ਖੇਡਾਂ ਦੇ ਵਿੱਚ ਦੇਖ ਰਹੇ ਹਾਂ, ਉਤਸ਼ਾਹ ਘੱਟ ਨਹੀਂ ਰਿਹਾ। 18 ਨੂੰ ਵੀ ਇੰਨਾ ਸੀ, 19 ਨੂੰ ਵੀ ਇੰਨਾ ਸੀ, ਅੱਜ 20 ਨੂੰ ਵੀ ਇੰਨਾ ਸੀ ਔਰ ਹਰ ਬੰਦਾ ਇਹ ਸ਼ਾਬਾਸ਼ ਦੇ ਰਿਹਾ ਕਿ ਤੁਸੀਂ ਇਹ ਖੇਡਾਂ ਜਿਹੜੀਆਂ ਨੇ ਇਹ ਲਾਈਵ ਕਰ ਰਹੇ ਹੋ। ਪਰ ਲਾਈਵ ਕਿਹਨਾਂ ਦੀ ਮਦਦ ਨਾਲ ਹੋ ਰਿਹਾ? ਲਾਈਵ ਸਪਾਂਸਰਸ ਦੀ ਮਦਦ ਨਾਲ ਕੀਤਾ ਜਾ ਰਿਹਾ ਔਰ ਇਸ ਲਾਈਵ ਨੂੰ ਸਪਾਂਸਰ ਕੀਤਾ ਹੈ Punjab insurance ਤੋਂ ਲਵਪ੍ਰੀਤ ਸਿੱਧੂ ਤੇ ਹਰਪਿੰਦਰ ਸਿੱਧੂ ਹੋਰਾਂ ਨੇ। ਉਹ ਮੇਰੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਭੈਣ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਵਲੀਨ ਜੀ।
ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਤੁਹਾਡਾ ਸ਼ੁਕਰੀਆ ਕਿ ਤੁਸੀਂ ਇਸ ਲਾਈਵ ਨੂੰ ਸਪਾਂਸਰ ਕੀਤਾ ਹੈ ਤੇ ਤੁਹਾਡੇ ਕਰਕੇ ਲੋਕਾਂ ਦੇ ਘਰਾਂ ਦੇ ਵਿੱਚ ਲਾਈਵ ਪਹੁੰਚ ਰਿਹਾ, ਜਿਹੜੇ ਆ ਨਹੀਂ ਸੀ ਸਕਦੇ ਉਹ ਘਰੇ ਬੈਠੇ ਇੰਜੋਏ ਕਰ ਰਹੇ ਔਰ ਸਾਨੂੰ ਸਾਰੇ ਸ਼ਾਬਾਸ਼ ਦੇ ਕੇ ਜਾ ਰਹੇ, ਪਰ ਅਸਲ ਸ਼ਾਬਾਸ਼ ਦੇ ਹੱਕਦਾਰ ਤੁਸੀਂ ਹੋ।
ਨਹੀਂ ਜੀ, ਸ਼ੁਕਰੀਆ ਵਾਲੀ ਤਾਂ ਗੱਲ ਹੀ ਕੋਈ ਨਹੀਂ। ਮੈਂ ਤਾਂ ਸਗੋਂ ਬਹੁਤ ਇੱਥੇ ਆ ਕੇ ਦੇਖਿਆ ਵੀ ਬਹੁਤ ਖੁਸ਼ੀ ਹੋਈ ਤੇ ਮੇਰੇ ਵੱਲੋਂ ਸ਼ੁਕਰੀਆ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦਾ, ਜਿਨ੍ਹਾਂ ਨੇ ਇੰਨੀ ਮਿਹਨਤ ਕਰਕੇ ਐਡਾ ਵੱਡਾ ਪ੍ਰਬੰਧ ਕੀਤਾ। ਪਰ ਬੜੀ ਚੰਗੀ ਆ ਗੱਲ, ਇੱਥੇ ਹੋਰ ਲੋਕਾਂ ਨਾਲ ਵੀ ਗੱਲ ਕੀਤੀ, ਕਹਿੰਦੇ ਵੀ ਇਹ ਇੱਕ ਵਾਰੀ ਪਿਰਤ ਪੈ ਗਈ ਆ ਤੇ ਹੁਣ ਆਸ ਕਰਦੇ ਆ ਵੀ ਇੱਦਾਂ ਹੀ ਹਰ ਸਾਲ ਹੋਇਆ ਕਰੇ। ਤਾਂ ਬਹੁਤ ਸੋਹਣੀ ਚੀਜ਼ ਆ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਤੇ ਸਾਰੇ ਵੀਰਾਂ ਦੀ ਜਿਹੜੇ ਵੀ ਖੇਡ ਰਹੇ ਨੇ। ਬੜੀ ਸੋਹਣੀਆਂ ਟੀਮਾਂ, ਬੜੇ ਜੋਸ਼ 'ਚ ਨੇ ਸਾਰੇ ਪਲੇਅਰ। ਤੇ ਤੁਹਾਡਾ Radio Sur Sangam ਦੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ, ਤੁਸੀਂ 3 ਦਿਨਾਂ ਤੋਂ ਡਿਊਟੀ ਨਿਭਾ ਰਹੇ ਹੋ, ਤੁਸੀਂ ਵੀ ਪਲੇਅਰਾਂ ਵਾਂਗੂ ਡਟੇ ਹੋਏ ਹੋ।
ਬਿਲਕੁਲ ਜੀ, ਸਾਡੀ ਗੇਮ ਥੋੜੀ ਵੱਖਰੀ ਹੈ। ਤੁਸੀਂ ਕਾਫੀ ਦੇਰ ਤੋਂ ਘੁੰਮ ਫਿਰ ਕੇ ਸਾਰੇ ਅਰੇਂਜਮੈਂਟਸ ਵੀ ਦੇਖ ਰਹੇ ਹੋ, ਕਿਦਾਂ ਦਾ ਮਹਿਸੂਸ ਕਰ ਰਹੇ ਹੋ?
ਬਹੁਤ ਹੀ ਵਧੀਆ ਲੱਗ ਰਿਹਾ ਸਵਲੀਨ। ਅਸੀਂ ਹੁਣੇ ਹੁਣੇ ਉਧਰ ਹਾਕੀ ਦਾ ਮੈਚ ਚੱਲ ਰਿਹਾ ਸੀ, ਉਹ ਦੇਖ ਕੇ ਆਏ ਆ ਤੇ ਰੱਸਾ ਖਿੱਚਣ ਦਾ ਮੁਕਾਬਲਾ, ਉਹ ਨਾ ਜਦੋਂ ਛੋਟੇ ਹੁੰਦੇ ਸੀ ਸਕੂਲ ਦੇ ਵਿੱਚ ਆਪਾਂ ਵੀ ਇਹ ਮੁਕਾਬਲਾ ਕਰਦੇ ਹੁੰਦੇ ਸੀ, ਤਾਂ ਮੈਂ ਯਾਦ ਕਰੀ ਜਾਵਾਂ, ਮੈਂ ਕਿਹਾ ਉਹਨਾਂ ਨੇ ਪਾਊਡਰ ਨਹੀਂ ਲਾਇਆ। ਫਿਰ ਮੈਂ ਦੇਖਿਆ ਨਹੀਂ, ਸਾਈਡ ਤੇ ਜਾ ਕੇ ਉਹਨਾਂ ਨੇ ਹੱਥਾਂ ਤੇ ਪਾਊਡਰ ਵੀ ਲਾਇਆ ਕਿ ਪਸੀਨਾ ਨਾ ਆਵੇ ਹੱਥਾਂ ਨੂੰ। ਬੜਾ ਵਧੀਆ ਲੱਗ ਰਿਹਾ, ਬੜੇ ਐਕਸਾਈਟਡ ਨੇ ਸਾਰੇ ਬੱਚੇ, ਬੜੇ ਖੁਸ਼ ਨੇ ਤੇ ਪੇਰੈਂਟਸ ਸਾਰੇ ਬੱਚਿਆਂ ਦੇ ਆਏ ਹੋਏ ਨੇ ਤੇ ਬਹੁਤ ਵਧੀਆ ਜਿਹੜਾ ਇਹ ਉਪਰਾਲਾ ਹੈਗਾ ਏ ਖੇਡਾਂ ਨੂੰ ਪ੍ਰਮੋਟ ਕਰਨਾ, ਇਹਦੇ ਨਾਲ ਹੈਲਥ ਵੀ ਤੁਹਾਡੀ ਠੀਕ ਰਹਿੰਦੀ ਹੈਗੀ ਆ, ਬਹੁਤ ਹੀ ਵਧੀਆ ਗੱਲ ਹੁੰਦੀ ਆ। ਤੇ ਗੁਰਦੁਆਰਾ ਦਸ਼ਮੇਸ਼ ਕਲਚਰ ਸੈਂਟਰ ਦੀ ਕਮੇਟੀ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਤੇ Radio Sur Sangam ਦੀ ਸਾਰੀ ਟੀਮ ਦਾ ਤੇ ਸਾਂਝਾ ਟੀਵੀ ਦੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਲਾਈਵ ਜਿਹੜਾ ਦਿਖਾ ਰਹੇ ਆ ਲੋਕਾਂ ਨੂੰ, ਜੇ ਕੋਈ ਨਹੀਂ ਵੀ ਆ ਸਕੂਗਾ ਤਾਂ ਉਹ ਲਾਈਵ ਦੇਖ ਸਕਦੇ ਆ।
ਬਿਲਕੁਲ ਜੀ, ਕੁਝ ਮੈਮਰੀਜ਼ ਤੁਹਾਡੀਆਂ ਕੈਚ ਹੋ ਜਾਂਦੀਆਂ ਨੇ ਔਰ ਪੇਰੈਂਟਸ ਲਈ ਵੀ ਵਧੀਆ ਗੱਲ ਹੈ ਕਿ ਉਹ ਆਪਣੇ ਬੱਚਿਆਂ ਨੂੰ ਦੇਖ ਸਕਦੇ ਨੇ, ਉਹ ਵੀਡੀਓ ਸ਼ੇਅਰ ਕਰਕੇ ਕਿਸੇ ਹੋਰ ਨੂੰ ਵੀ ਦਿਖਾ ਸਕਦੇ। ਸਪੈਸ਼ਲੀ ਮਾਵਾਂ ਨੂੰ ਬਹੁਤ ਹੁੰਦਾ ਇਮੋਸ਼ਨਲੀ ਟੱਚੀ ਰਹਿਣਾ। ਭਾਜੀ, ਫਿਊਚਰ ਕਿਵੇਂ ਦੇਖਦੇ ਹੋ ਇਹਨਾਂ ਖੇਡਾਂ ਦਾ? ਕਿਉਂਕਿ ਪਹਿਲੀ ਵਾਰ ਹੈ, ਪਹਿਲੀ ਵਾਰ ਇੰਜ ਲੱਗ ਹੀ ਨਹੀਂ ਰਿਹਾ ਕਿ ਪਹਿਲੀ ਵਾਰ ਆ, ਤੇ ਕਿਵੇਂ ਦਾ ਭਵਿੱਖ ਦੇਖਦੇ ਹੋ?
ਦੇਖੋ, ਮੈਂ ਖੁਦ ਪਰਸਨਲੀ ਥੋੜ੍ਹਾ ਸਪੋਰਟਸ ਨਾਲ ਅਟੈਚ ਹੈਗਾ, ਸ਼ੌਂਕ ਆ ਥੋੜ੍ਹਾ ਬਹੁਤਾ ਖੇਡਣ ਦਾ, ਤਾਂ ਦੇਖ ਕੇ ਲੱਗਦਾ ਵੀ ਇਹ ਬਹੁਤ ਵਧੀਆ ਉਪਰਾਲਾ ਤੇ ਇਹਦੇ ਨਾਲ ਆਪਣੇ ਕਮਿਊਨਿਟੀ ਚੰਗੇ ਪਾਸੇ ਨੂੰ ਤਾਂ ਜਾਏਗੀ ਜਾਏਗੀ, ਪਰ ਮੈਨੂੰ ਲੱਗਦਾ ਇਹਦੇ ਨਾਲ ਹੋਰ ਪਲੇਅਰ ਵੀ ਉੱਠਣਗੇ। ਹੋ ਸਕਦਾ ਆਪਾਂ ਵਧੀਆ ਆਪਣੀ ਕਮਿਊਨਿਟੀ ਦੇ ਵਿੱਚੋਂ ਵਧੀਆ ਇੱਕ ਪਲੇਅਰ ਆਪਣੀ ਕੈਨੇਡਾ ਦੀ ਨੈਸ਼ਨਲ ਟੀਮਾਂ 'ਚ ਖੇਡਣ, ਤਾਂ ਮੇਰੇ ਖਿਆਲ ਨਾਲ ਕਿਤੇ ਨਾ ਕਿਤੇ ਇਸ ਟੂਰਨਾਮੈਂਟ ਦਾ ਬਹੁਤ ਸਹਿਯੋਗ ਹੋਏਗਾ ਉਸ ਗੱਲ ਦੇ ਵਿੱਚ।
ਬਹੁਤ ਸ਼ੁਕਰੀਆ ਭਾਜੀ, ਬਹੁਤ ਸ਼ੁਕਰੀਆ ਭੈਣ ਜੀ। ਇਹ ਲਵਪ੍ਰੀਤ ਸਿੱਧੂ ਤੇ ਹਰਪਿੰਦਰ ਸਿੱਧੂ ਹੋਰੀ ਜਿਨ੍ਹਾਂ ਨੇ ਇਸ ਲਾਈਵ ਨੂੰ ਸਪਾਂਸਰ ਕੀਤਾ, ਇਹਨਾਂ ਦੀ ਮਦਦ ਦੇ ਨਾਲ ਤੁਸੀਂ ਘਰ ਬੈਠੇ ਲਾਈਵ ਦੇਖ ਰਹੇ ਹੋ ਜੀ।